ਹਜ਼ਾਰ ਸੰਗਤ ਰੋਜ਼ਾਨਾ ਟੈਂਟ ਸਿਟੀ 'ਚ ਰੁਕ ਸਕੂਗੀ। ਕੁਝ ਅਸੀਂ ਹੈਂਗਰਸ ਦਾ ਵੀ ਬੰਦੋਬਸਤ ਕੀਤਾ ਹੈ, ਜੇ ਸੰਗਤ ਦੀ ਆਮਦ ਵੱਧਦੀ ਹੈ ਤਾਂ ਸੰਗਤ ਉੱਥੇ ਵੀ ਜਿਹੜੀ ਹੈ ਰੁਕ ਸਕਦੀ ਹੈ। ਤਾਂ ਇਹ ਸਾਰੀ ਜਿਹੜੀ ਬੁਕਿੰਗ ਹੈ, ਇਹ ਅਸੀਂ ਇੱਕ ਐਪ ਵੀ ਤਿਆਰ ਕੀਤੀ ਹੈ, ਪਲੱਸ ਜਿੰਨੀ ਪੰਜਾਬ ਸਰਕਾਰ ਦੀ ਵੈਬਸਾਈਟਸ ਹੈ, ਉਹਨਾਂ ਦੇ ਉੱਤੇ ਇਹ ਜਿਹੜੀ ਬੁਕਿੰਗ ਹੈ ਅਵੇਲੇਬਲ ਹੈ। ਅਗਰ ਕੋਈ ਬਜ਼ੁਰਗ ਜਿਹੜਾ ਹੈ, ਜਿਹੜਾ ਮੋਬਾਈਲ ਨਹੀਂ ਯੂਜ਼ ਕਰ ਸਕਦਾ, ਮੋਬਾਈਲ ਫਰੈਂਡਲੀ ਨਹੀਂ ਹੈ, ਤਾਂ ਜਿੰਨੇ ਪੰਜਾਬ ਸੁਵਿਧਾ ਕੇਂਦਰ ਹੈ, ਉਹਨਾਂ ਤੋਂ ਜਾ ਕੇ ਵੀ ਇਹ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਹੁਤ ਸੌਖਾ ਹੈ ਤੇ ਕਿਸੇ ਵੀ ਟੈਂਟ ਸਿਟੀ ਦਾ ਕੋਈ ਵੀ ਚਾਰਜ ਨਹੀਂ ਹੈ, 1 ਰੁਪਿਆ ਵੀ ਚਾਰਜ ਨਹੀਂ ਹੈ। ਸਿੰਪਲ ਤੁਸੀਂ ਆਪਣਾ ਮੋਬਾਈਲ ਨੰਬਰ, ਮੈਂ ਤੁਹਾਨੂੰ ਇੱਕ ਵਾਰ ਇੱਥੇ ਦਿਖਾ ਵੀ ਦੂੰਗਾ ਇਸ ਤੋਂ ਬਾਅਦ। ਸਿੰਪਲ ਤੁਸੀਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨਾ ਹੈ, ਆਪਣਾ ਆਧਾਰ ਕਾਰਡ ਜਾਂ ਕੋਈ ਵੀ ਹੋਰ ਪ੍ਰੂਫ, ਉਹ ਵੀ ਬਹੁਤ ਸੌਖਾ ਕੀਤਾ ਗਿਆ ਤਾਂ ਕਿ 1-2 ਮਿੰਟ ਤੋਂ ਵੱਧ ਸਮਾਂ ਨਾ ਲੱਗੇ ਤੇ ਤੁਸੀਂ ਜਿਹੜਾ ਹੈ ਇਹ ਟੈਂਟ ਸਿਟੀ ਦੀ ਬੁਕਿੰਗ ਕਰਾ ਸਕਦੇ ਹੋ। ਪੂਰੇ ਪੰਜਾਬ ਤੋਂ ਜਾਂ ਦੇਸ਼ ਤੋਂ ਜਾਂ ਵਿਦੇਸ਼ ਤੋਂ ਸੰਗਤ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ, ਅਸੀਂ ਬਹੁਤ ਬਹੁਤ ਸ਼ਰਧਾ ਦੇ ਨਾਲ ਅਸੀਂ ਟੈਂਟ ਸਿਟੀਜ਼ ਤਿਆਰ ਕੀਤੀਆਂ ਨੇ ਤੇ 21 ਤਰੀਕ ਤੋਂ ਇਹ ਟੈਂਟ ਸਿਟੀਜ਼ ਜਿਹੜੀਆਂ ਹੈ ਇਹ ਸੰਗਤ ਦੇ ਲਈ ਅਵੇਲੇਬਲ ਹੋਣਗੀਆਂ। ਤਾਂ ਮੈਂ ਜਿਹੜਾ ਇਹਦਾ ਹੈ ਆਪ ਸਭ ਦੇ ਤੇ ਗੁਰੂ ਸਾਹਿਬ ਤੋਂ ਚਰਨਾਂ 'ਚ ਅਰਦਾਸ ਕਰਕੇ ਅਸੀਂ ਇਸ ਟੈਂਟ ਸਿਟੀ ਦਾ ਜਿਹੜਾ ਹੈ ਇਨੌਗਰੇਸ਼ਨ ਜਿਹੜਾ ਹੈ। ਜਿਹੜਾ ਹੈ ਸਾਡੀ ਐਮ ਸੇਵਾ ਮੋਬਾਈਲ ਐਪ ਹੈ ਜਿਹੜੀ ਪੰਜਾਬ ਸਰਕਾਰ ਦੀ, ਉਸ ਦੇ ਮਾਧਿਅਮ ਦੇ ਰਾਹੀਂ ਜਾਂ ਪਲੱਸ ਜਿੰਨੀ ਵੀ ਕਿਸੇ ਵੀ ਡਿਪਾਰਟਮੈਂਟ ਦੀ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਕੋਈ ਵੀ ਹੋਰ ਵਿਭਾਗ ਹੈ, ਉਸ ਦੀ ਕਿਸੇ ਵੀ ਵੈਬਸਾਈਟ ਤੇ ਜਾਓਗੇ, ਉੱਥੇ ਜਿਹੜਾ ਆਪਣਾ ਆਪ ਜੀ ਨੂੰ ਇਹ ਸਾਡੀ ਟੈਂਟ ਸਿਟੀਜ਼ ਦੀ ਬੁਕਿੰਗ ਦਾ ਉਹ ਮਿਲ ਜਾਊਗਾ। ਮੈਂ ਹੁਣ ਬੇਨਤੀ ਕਰੂੰਗਾ ਡੀਸੀ ਸਾਹਿਬ ਨੂੰ, ਵਰਜੀਤ ਵਾਲੀਆ ਜੀ, ਜਿਨ੍ਹਾਂ ਨੂੰ ਇਹ ਵੀ ਸਾਡਾ ਗੁਰੂ ਸਾਹਿਬ ਦੀ ਐਸੀ ਕਿਰਪਾ ਕਿ ਇਹ ਵੀ ਇਸ ਜ਼ਿਲ੍ਹੇ ਦੇ ਜੰਮਪਲ ਨੇ, ਇੱਥੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਨੂੰ ਮੌਕਾ ਮਿਲਿਆ, ਉਹ ਤੁਹਾਨੂੰ ਡਿਟੇਲ ਦੇ ਵਿੱਚ ਜੋ ਬੁਕਿੰਗ ਦਾ ਪ੍ਰੋਸੈਸ ਹੈ ਉਹ ਤੁਹਾਨੂੰ ਦੱਸਣਗੇ।
ਸਰ, ਇੱਕ ਤੁਹਾਨੂੰ ਪੁੱਛਣਾ ਸੀ ਅਸੀਂ ਵੀ ਸੰਤ ਮਹਾਂਪੁਰਸ਼ ਜਾਂ ਜਿਹੜੇ VVIP ਲੋਕ ਹੈ, ਉਹ ਕਿੰਨੇ ਕੁ ਆਪਣੇ ਬਾਹਰੋਂ ਤਕਰੀਬਨ ਆ?
ਮੈਂ ਇੱਕ ਸੈਕਿੰਡ, ਪਹਿਲਾਂ ਇਹ ਦਿਖਾ ਦਈਏ, ਫਿਰ ਆਪਾਂ ਸਵਾਲ ਕਰਦੇ
ਠੀਕ ਹੈ ਸਰ।
ਸਾਡੇ ਮੀਡੀਆ ਦੇ ਭਰਾਵਾਂ ਨੂੰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਵੇਂ ਮਾਨਯੋਗ ਮੰਤਰੀ ਸਾਹਿਬ ਨੇ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਿਆ ਹੈਗਾ, ਟੈਂਟ ਸਿਟੀਜ਼ ਦਾ ਵਿਸ਼ੇਸ਼ ਪ੍ਰਬੰਧ ਪੰਜਾਬ ਸਰਕਾਰ ਨੇ ਕੀਤਾ ਹੈ। ਸ਼ਰਧਾਲੂਆਂ ਦੀ, ਸੰਗਤਾਂ ਦੀ ਰੁਕਣ ਵਾਸਤੇ, ਉਹਨਾਂ ਦੇ ਠਹਿਰਨ ਵਾਸਤੇ ਉਹਨਾਂ ਦੇ ਪ੍ਰਬੰਧ ਕੀਤੇ ਨੇ ਤੇ ਇਹਦੇ ਵਾਸਤੇ ਸਾਡੀ ਦੋ ਵੈਬਸਾਈਟਸ ਹੈਗੀਆਂ ਨੇ। ਇੱਕ ਕਨੈਕਟ ਪੰਜਾਬ ਪੋਰਟਲ, ਸਾਰੇ ਇਸ ਨੂੰ ਜਾਣਦੇ ਨੇ, ਉਹਦੇ ਉੱਤੇ ਜਾਂ ਫਿਰ ਜਿਹੜਾ ਐਮ ਸੇਵਾ ਮੋਬਾਈਲ ਐਪ ਹੈਗੀ ਹੈ ਜਾਂ ਐਮ ਸੇਵਾ ਪੋਰਟਲ ਹੈ, ਜਿਹਦੇ ਉੱਤੇ ਬਾਕੀ ਸਾਰੇ ਆਪਣੇ ਸਰਵਿਸਿਜ਼ ਵਾਸਤੇ ਵੀ ਆਪਾਂ ਲੌਗਇਨ ਵਗੈਰਾ ਕਰਦੇ ਹਾਂ। ਇਹਨਾਂ ਦੋਨਾਂ ਦੇ ਰਾਹੀਂ ਆਪਾਂ ਇਹ ਬੁਕਿੰਗ ਕਰ ਸਕਦੇ ਹਾਂ। ਇਸ ਤੋਂ ਇਲਾਵਾ ਮਾਨਯੋਗ ਮੰਤਰੀ ਸਾਹਿਬ ਦੀ ਰਹਿਨੁਮਾਈ ਦੇ ਹੇਠ ਜ਼ਿਲ੍ਹਾ ਪ੍ਰਸ਼ਾਸਨ ਨੇ ਇੱਕ ਵਿਸ਼ੇਸ਼ ਵੈਬਸਾਈਟ ਵੀ ਅਸੀਂ ਤਿਆਰ ਕਰ ਰਹੇ ਹਾਂ, ਜਿਸ ਦਾ ਲਾਂਚ ਅਸੀਂ ਕੱਲ੍ਹ ਕਰਾਂਗੇ। ਉਹਦੇ ਰਾਹੀਂ ਵੀ ਟੈਂਟ ਸਿਟੀ ਦੀ ਬੁਕਿੰਗ ਕੀਤੀ ਜਾ ਸਕੇਗੀ। ਇਹਦੇ ਵਾਸਤੇ ਜਦੋਂ ਤੁਸੀਂ ਪੋਰਟਲ ਦੇ ਉੱਤੇ ਜਾਂਦੇ ਹੋ, ਤੁਸੀਂ ਸਿਰਫ ਆਪਣਾ ਅਕਾਊਂਟ ਤਿਆਰ ਕਰਨਾ ਹੈ। ਹੋ ਸਕਦਾ ਤੁਹਾਡਾ ਅਕਾਊਂਟ ਪਹਿਲਾਂ ਹੀ ਬਣਿਆ ਹੋਵੇ। ਜੇ ਤੁਹਾਡਾ ਅਕਾਊਂਟ ਨਹੀਂ ਬਣਿਆ ਹੋਇਆ, ਤੁਸੀਂ ਅਕਾਊਂਟ ਰਜਿਸਟਰ ਕਰਕੇ ਉਸ ਤੋਂ ਬਾਅਦ ਪੋਰਟਲ ਦੇ ਵਿੱਚ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ OTP ਦੇ ਰਾਹੀਂ ਤੁਸੀਂ ਇਸ ਨੂੰ ਐਕਸੈਸ ਕਰ ਸਕਦੇ ਹੋ।
ਉਹ ਲੈ ਲਓ, ਜ਼ੂਮ ਤਾਂ ਕਰਨ।
ਇਹ ਬਿਲਕੁਲ ਲਾਈਵ ਡੈਮੋ ਚੱਲ ਰਿਹਾ ਜੀ। ਮੌਕੇ ਦੇ ਉੱਤੇ OTP ਆਇਆ ਹੈਗਾ, OTP enter ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣੀ ਡਿਟੇਲਸ ਇਹਦੇ ਵਿੱਚ ਐਂਟਰ ਕਰ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਗਿਆ ਹੈ, ਜੇ ਤੁਸੀਂ ਆਧਾਰ ਕਾਰਡ ਦੇ ਰਾਹੀਂ ਆਪਣਾ ਆਧਾਰ ਨੰਬਰ ਭਰਦੇ ਹੋ ਤੇ ਆਧਾਰ ਨੂੰ ਵੀ OTP ਰਾਹੀਂ ਵੈਰੀਫਾਈ ਕਰਦੇ ਹੋ, ਤਾਂ ਸਾਰੀ ਆਧਾਰ ਕਾਰਡ ਦੀ ਡਿਟੇਲਸ ਆਟੋਮੈਟਿਕਲੀ ਪੋਰਟਲ ਦੇ ਵਿੱਚ ਫੈਚ ਹੋ ਜਾਣਗੀਆਂ, ਉਹਦੇ ਵਿੱਚ ਆਟੋਮੈਟਿਕਲੀ ਭਰੀਆਂ ਜਾਣਗੀਆਂ। ਨਹੀਂ ਤਾਂ ਤੁਸੀਂ ਡਰਾਈਵਿੰਗ ਲਾਇਸੈਂਸ, ਪਾਸਪੋਰਟ, ਹੋਰ ਵੀ ਜਿੰਨੇ ਕਾਫੀ ਸ਼ਨਾਖਤੀ ਕਾਰਡ ਹੈ, ਆਪਣੇ ਆਇਡੈਂਟੀਫਿਕੇਸ਼ਨ ਕਾਰਡ ਹੈਗੇ ਨੇ, ਉਹਨਾਂ ਦੇ ਰਾਹੀਂ ਤੁਸੀਂ ਆਪਣੀ ਡਿਟੇਲਸ ਐਂਟਰ ਕਰ ਸਕਦੇ ਹੋ। ਜੇ ਤੁਸੀਂ ਆਧਾਰ ਕਾਰਡ ਤੋਂ ਇਲਾਵਾ ਕੋਈ ਹੋਰ ਆਇਡੈਂਟੀਟੀ ਕਾਰਡ ਯੂਜ਼ ਕਰਦੇ ਹੋ, ਤਾਂ ਫਿਰ ਤੁਹਾਨੂੰ ਆਪਣਾ ਨਾਮ ਤੇ ਨੰਬਰ ਸਾਰਾ ਖੁਦ ਐਂਟਰ ਕਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਐਂਟਰ ਕਰੋਗੇ ਵੀ ਤੁਹਾਡੀ ਰੂਮ ਰਿਕੁਆਇਰਮੈਂਟ ਕਿੰਨੀ ਹੈ ਤੇ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਤੱਕ ਤੁਸੀਂ ਸਟੇ ਕਰਨਾ ਚਾਹੁੰਦੇ ਹੋ। ਇਹ ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸਦਾ, ਇੱਕ ਵਾਰ ਬੁਕਿੰਗ ਕਰਨ ਵਾਸਤੇ ਦੋ ਨਾਈਟਸ ਦੀ ਆਪਸ਼ਨ ਦਿੱਤੀ ਗਈ ਹੈ, ਤਾਂ ਜੋ ਸਾਰੇ ਸ਼ਰਧਾਲੂਆਂ ਨੂੰ ਇਸ ਦੀ ਆਪਸ਼ਨ ਰਹਿ ਸਕੇ। ਤਾਂ ਜੇ ਫਰਜ਼ ਕਰ ਲਓ ਕੋਈ 25 ਤਰੀਕ ਨੂੰ ਆਉਣਾ ਚਾਹੁੰਦਾ ਹੈ, ਤਾਂ ਉਹਨੂੰ 25 ਤੋਂ ਆ ਕੇ 27 ਤੱਕ ਦੀ ਬੁਕਿੰਗ ਕਰਨ ਦੀ ਇੱਕ ਵਾਰ 'ਚ ਇਹਦੇ ਵਿੱਚ ਐਕਸੈਸ ਹੋਏਗੀ। ਜੇ ਉਹਨਾਂ ਨੇ ਦੁਬਾਰਾ ਤੋਂ ਕਰਨਾ, ਤਾਂ ਉਹ ਦੁਬਾਰਾ ਤੋਂ ਅਲੱਗ ਤੋਂ ਫੇਰ ਤੋਂ ਬੁਕਿੰਗ ਕਰ ਸਕਦੇ ਹੈ, ਠੀਕ ਹੈ ਜੀ। ਤੇ ਵਨਸ you have, ਜਦੋਂ ਤੁਸੀਂ ਸਾਰੀ ਡਿਟੇਲਸ ਭਰ ਦਿੱਤੀਆਂ ਨੇ, ਉਹਨੂੰ ਤੁਸੀਂ ਸਬਮਿਟ ਕਰ ਦੋਗੇ ਤੇ ਇਸ ਤਰ੍ਹਾਂ ਤੁਹਾਡਾ ਸਿਨੋਪਸਿਸ ਬਣ ਜਾਏਗਾ। ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਬੁਕਿੰਗ ਕਨਫਰਮ ਹੋ ਜਾਏਗੀ, ਇਸ ਤਰੀਕੇ ਦਾ ਇੱਕ ਤੁਹਾਡਾ ਪਾਸ ਜਨਰੇਟ ਹੋਏਗਾ। ਜਿਵੇਂ ਤੁਸੀਂ ਟ੍ਰੇਨ ਦੀ ਟਿਕਟਾਂ ਦਾ ਵੀ ਪਾਸ ਟਿਕਟ ਦੇਖੀ ਹੋਊਗੀ, ਇਸ ਤਰ੍ਹਾਂ ਇੱਕ PDF generate ਹੋਏਗੀ, ਉੱਪਰ QR code ਵੀ ਹੋਏਗਾ। ਤੇ ਇਹ ਜਿਹੜਾ ਤੁਸੀਂ ਆਪਣੇ ਮੋਬਾਈਲ ਹੀ, ਤੁਹਾਨੂੰ ਪ੍ਰਿੰਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਇਸ ਨੂੰ ਆਪਣੇ ਮੋਬਾਈਲ ਤੇ ਤੁਸੀਂ ਲਿਆ ਕੇ ਦਿਖਾ ਸਕਦੇ ਹੋ। ਆਪਣੀ ਜਿਹੜੇ ਟੈਂਟ ਸਿਟੀ ਹੈਗੀ ਹੈ, ਉੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਦਿਖਾ ਕੇ ਤੁਹਾਨੂੰ ਇਸ 'ਚ ਤੁਹਾਨੂੰ ਡੋਰਮੈਟਰੀ ਨੰਬਰ, ਬੈੱਡ ਨੰਬਰ, ਸਾਰੀਆਂ ਡਿਟੇਲਸ ਇਹਦੇ ਵਿੱਚ ਆਲਰੇਡੀ ਲਿਖੀਆਂ ਹੋਣਗੀਆਂ। ਸਿਰਫ ਗੁਜ਼ਾਰਿਸ਼ ਇਹ ਹੈ ਕਿ ਜਦੋਂ ਤੁਹਾਡਾ ਪਹੁੰਚਣ ਦਾ ਸਮਾਂ ਜੋ ਤੁਸੀਂ ਲਿਖ ਰਹੇ ਹੋ, ਉਸੇ ਸਮੇਂ ਜਾਂ ਉਸ ਤੋਂ ਉਹਦੇ ਦਰਮਿਆਨ ਤੁਸੀਂ ਪਹੁੰਚਣਾ ਹੈਗਾ, ਕਿਉਂਕਿ ਟੈਂਟ ਸਿਟੀ ਦੇ ਵਿੱਚ ਜ਼ਿਆਦਾ ਸੰਗਤਾਂ, ਅਸੀਂ ਇਹ ਨਹੀਂ ਚਾਹੁੰਦੇ ਕਿ ਜੀ ਬਲੌਕ ਹੋ ਜਾਵੇ। ਤਾਂ ਇਸ ਕਰਕੇ ਤੁਸੀਂ ਜਿਹੜਾ ਸਮਾਂ ਭਰ ਰਹੇ ਹੋ, ਕਿਰਪਾ ਕਰਕੇ ਉਹਦੇ ਦਰਮਿਆਨ ਹੀ ਸਾਰੀਆਂ ਸੰਗਤਾਂ ਪਹੁੰਚਣ, ਤਾਂ ਜੋ ਇਹ ਸੁਵਿਧਾ ਬਾਕੀ ਸੰਗਤਾਂ ਨੂੰ ਵੀ ਮਿਲ ਸਕੇ। ਤੇ ਇਸ ਤਰੀਕੇ ਨਾਲ ਜਾਂ ਤਾਂ ਤੁਸੀਂ ਪ੍ਰਿੰਟ ਕਢਾ ਕੇ ਵੀ ਲੈ ਕੇ ਆ ਸਕਦੇ ਹੋ, ਨਹੀਂ ਤਾਂ ਆਪਣੇ ਮੋਬਾਈਲ ਤੇ ਵੀ ਦਿਖਾ ਸਕਦੇ ਹੋ ਤੇ ਤੁਹਾਨੂੰ ਐਂਟਰੀ ਮਿਲ ਜਾਵੇਗੀ।
ਇਹ ਪਿੰਡ ਤੋਂ ਜਿਵੇਂ ਜੱਥੇ ਆਉਂਦੇ ਆ ਜਾਂ ਫੈਮਿਲੀ ਹੈ ਜੀ, ਉਹਦੇ ਲਈ ਵੀ ਹੈਗੀ ਆ ਜੀ?
16 ਮੈਂਬਰੀ ਡੋਰਮੇਟਰੀ।
ਉਹਨਾਂ ਵਾਸਤੇ 16 16 ਬੈੱਡ ਦੀ ਡੋਰਮੈਟਰੀਜ਼ ਵੀ ਬਣਾਈਆਂ ਗਈਆਂ।
ਸਿੰਗਲ ਸਿੰਗਲ ਬੰਦਾ ਹੀ ਅਪਲਾਈ ਕਰੇਗਾ?
ਹਾਂਜੀ।
ਕੋਈ NRI ਹੈ, ਉਹ ਵੀ ਕਰ ਸਕਦਾ ਅਪਲਾਈ? ਤੇ ਦੂਜੀ ਗੱਲ, ਕੋਈ ਜ਼ਿਲ੍ਹਾ ਕੋਈ ਐਕਸਕਲੂਡ ਵੀ ਕੀਤਾ, ਜਿਵੇਂ ਰੋਪੜ ਦੇ ਜ਼ਿਲ੍ਹੇ ਤੋਂ ਜਾਂ ਅਨੰਦਪੁਰ ਸਾਹਿਬ ਤੋਂ ਕਿਸੇ ਨੇ ਕਰਨੀ ਹੋਵੇ ਤਾਂ ਉਹਦੇ ਲਈ ਹੈ ਕੋਈ?
ਅਸੀਂ ਵੈਸੇ ਹਾਂ ਹਾਂ ਮੈਮ, ਇੱਕ ਤਾਂ ਜੀ ਜਿਹੜਾ ਤੁਸੀਂ ਪੁੱਛਿਆ, all NRIs are welcome ਤੇ ਉਹ ਆਪਣਾ ਪਾਸਪੋਰਟ ਦੀ ਡਿਟੇਲ ਪਾ ਕੇ ਉਹ ਕਰ ਸਕਦੇ ਨੇ। ਇਸ ਤੋਂ ਇਲਾਵਾ ਇਸ ਦੇ ਕਿਉਂਕਿ ਸਾਡੀ ਇਹ ਕੋਸ਼ਿਸ਼ ਸੀ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹਨੂੰ ਅਕੋਮੋਡੇਟ ਕਰ ਸਕੀਏ, ਐਕਸੈਪਟ ਰੂਪਨਗਰ, ਰੋਪੜ ਜ਼ਿਲ੍ਹੇ ਤੋਂ ਇਲਾਵਾ ਕਿਸੇ ਵੀ ਜ਼ਿਲ੍ਹੇ ਦਾ ਐਡਰੈਸ ਹੈ। ਜਿਵੇਂ ਅਗਰ ਮੈਂ ਜਦੋਂ ਇਹਦਾ ਸੈਂਪਲ ਡੈਮੋ ਕਰ ਰਿਹਾ ਤਾਂ ਹੀ ਨਹੀਂ ਹੋਇਆ, ਜਦੋਂ ਮੈਂ ਆਪਣੇ ਪਿੰਡ ਦਾ ਗੰਭੀਰਪੁਰ ਦਾ ਚੱਕਦਾ ਹੀ ਨਹੀਂ, ਤਾਂ ਸਿਰਫ ਰੋਪੜ ਛੱਡ ਕੇ, ਕਿਉਂਕਿ ਤਾਂ ਕਿ ਲੋਕਲ ਕਿਉਂਕਿ ਅਸੀਂ ਰਹਿ ਰਹੇ ਹਾਂ, ਉਹ ਇੱਥੋਂ ਨਤਮਸਤਕ ਹੋ ਕੇ ਵੀ ਜਾ ਸਕਦੇ ਆ। ਬਾਕੀ 22 ਦੇ 22 ਸਾਰੇ ਜ਼ਿਲ੍ਹੇ ਜਿਹੜੇ ਆ ਉਹ ਇਹਦੇ ਤੇ ਹੈ। ਬਾਕੀ ਸਾਰੀ 28 ਸਟੇਟਸ ਤੇ ਹਰ ਇੱਕ ਮੁਲਕ ਹੈ। ਸਿਰਫ ਜਿਹੜਾ ਰੋਪੜ ਜ਼ਿਲ੍ਹੇ ਨੂੰ ਅਸੀਂ ਐਕਸਕਲੂਡ ਕੀਤਾ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹ ਜਿਹੜੀ ਇੱਥੇ ਅਕੋਮੋਡੇਟ ਹੋ ਸਕੇ। ਬਹੁਤ ਯੂਜ਼ਰ ਫਰੈਂਡਲੀ ਹੈ, 2 ਜਾਂ 3 ਮਿੰਟ ਤੋਂ ਵੱਧ ਜਿਹੜਾ ਇਹਦਾ ਸਮਾਂ ਨਹੀਂ ਲੱਗਦਾ। ਤੇ ਅਸੀਂ ਜਿਹੜਾ ਟੋਟਲ ਪੇਪਰਲੈਸ, ਤੁਸੀਂ ਜਦੋਂ ਤੁਹਾਨੂੰ ਆਪ ਜੀ ਨੂੰ ਪਾਸ ਆ ਗਿਆ, ਉਹ ਪਾਸ ਅਤੀ ਜ਼ਰੂਰੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਟੈਂਟ ਸਿਟੀ ਸਿਕਿਉਰ ਰਹਿਣ। ਵਿਦਆਊਟ ਐਨੀ ਆਥੈਂਟੀਕੇਸ਼ਨ ਕੋਈ ਵੀ ਉੱਥੇ ਜਿਹੜਾ ਸ਼ਖਸ ਹੈ ਉਹ ਨਹੀਂ ਆ ਸਕੂਗਾ, ਜਾਂ ਜਿਹਦੀ ਡਿਊਟੀ ਹੈ ਕੋਈ ਅਧਿਕਾਰੀ ਸਾਹਿਬਾਨ ਜਾਂ ਜੋ ਉੱਥੇ ਕਰ ਰਹੇ ਆ, ਜਾਂ ਫਿਰ ਜਿਹੜਾ ਉੱਥੇ ਟੀਵੀ ਸਕਰੀਨਸ ਵੀ ਲਾਈਆਂ ਨੇ, ਤਾਂ ਕਿ ਜਦੋਂ ਤੁਸੀਂ ਉੱਥੇ ਬੈਠੇ ਹੋ ਤਾਂ ਵੀ ਤੁਸੀਂ ਜੋ ਜੋ ਸਮਾਗਮ ਅਨੰਦਪੁਰ ਸਾਹਿਬ 'ਚ ਚੱਲ ਰਹੇ ਹੋ ਤੁਸੀਂ ਜੁੜ ਸਕੋ। ਇਹਨਾਂ ਟੈਂਟ ਸਿਟੀਜ਼ ਦੇ ਵਿੱਚ ਲੰਗਰ ਦੀ ਵਿਵਸਥਾ, ਲੌਂਜ ਵੀ ਨੇ। ਤੁਸੀਂ ਆਪਣੇ ਸਾਰੇ ਤੁਸੀਂ ਇਕੱਠੇ ਹੋ ਕੇ, ਕਿਉਂਕਿ ਇੱਕ ਤਰੀਕੇ ਨਾਲ ਸ਼ਹਿਰ ਹੈ, ਤਾਂ ਅਸੀਂ ਕਾਫੀ ਇਹਦੇ ਵਿੱਚ ਜਿਹੜਾ ਹੈ ਪੁਲਿਸ ਰੂਮਸ, ਆਮ ਆਦਮੀ ਕਲੀਨਿਕ, ਹਰ ਤਰ੍ਹਾਂ ਦਾ ਜਿਹੜਾ ਹੈ ਉੱਥੇ ਸੈਟਅਪ ਕੀਤਾ ਹੈ। ਜਿਵੇਂ ਦੱਸਿਆ, ਜਿਹੜੇ ਜਗ੍ਹਾ ਤੋਂ ਅਗਰ ਕੋਈ ਬੁਕਿੰਗ ਮਿਸ ਕਰਦਾ ਹੈ, ਅਗਰ ਕਿਸੇ ਨੇ ਬੁਕਿੰਗ ਕੀਤੀ ਤੇ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚ ਸਕਦਾ, ਤਾਂ ਮੌਕੇ ਦੇ ਉੱਤੇ ਵੀ ਜੋ ਬਚ ਗਿਆ ਉਹ ਅਸੀਂ ਜਿਹੜਾ ਹੈ ਉਹ ਕੋਸ਼ਿਸ਼ ਕਰਾਂਗੇ ਜਿਹੜੀ ਸੰਗਤ ਹੈ ਜਿਵੇਂ ਜਿਵੇਂ ਹੈ ਉਹਨੂੰ ਅਸੀਂ ਅਕੋਮੋਡੇਟ ਕਰਾਂਗੇ।
ਜਿਹੜਾ ਲੌਜ ਹੈ, ਉਹ ਖਾਣਾ ਪੇਡ ਹੈ?
ਕੋਈ ਨਹੀਂ, ਕੁਛ ਨਹੀਂ ਜੀ। ਹਰ ਇੱਕ ਟੈਂਟ ਸਿਟੀ ਦੇ ਵਿੱਚ ਜਿਹੜਾ ਹੈ ਲੰਗਰ ਘਰ ਹੈ, ਪਰ ਜਿਹੜੀ ਸਾਡੀ ਚੱਕ ਨਾਨਕੀ ਟੈਂਟ ਸਿਟੀ ਹੈ ਉਹਦੇ ਵਿੱਚ ਤਾਂ ਕਿ ਇੱਕ ਸ਼ਹਿਰ ਵਰਗਾ ਜਿਹੜਾ ਆਵੇ, ਉਹਦੇ ਵਿੱਚ ਕੁਝ ਵੈਂਡਰਸ ਨੂੰ ਅਸੀਂ ਇਨਵਾਈਟ ਕੀਤਾ, ਹਜੇ ਉਹਦੀ ਡਿਟੇਲਸ ਆ ਰਹੀ ਹੈ, ਤਾਂ ਜਿਵੇਂ ਕੋਈ ਕਾਫੀ ਹਾਊਸ ਜਾਂ ਕੋਈ ਹੋਰ, ਤਾਂ ਕਿ ਇੱਕ ਸ਼ਹਿਰ ਵਰਗਾ ਫੀਲ ਆਵੇ। ਉਹ ਅਗਰ ਕਿਸੇ ਨੇ ਆਪਣੀ ਕੋਈ ਇੱਛਾ ਹੈ ਖਰੀਦ ਕੇ, ਪਰ ਹਰ ਇੱਕ ਟੈਂਟ ਸਿਟੀ ਦੇ ਵਿੱਚ ਜਿਹੜਾ ਹੈ ਲੰਗਰ ਦੀ ਜਿਹੜੀ ਸੁਵਿਧਾ ਹੈ, ਹਰ ਤਿੰਨੋਂ ਟਾਈਮ 24 ਘੰਟੇ ਲੰਗਰ ਚੱਲਣਗੇ, ਪਰ ਇੱਕ ਸ਼ਹਿਰ ਵਰਗੀ ਫੀਲ ਦੇਣ ਲਈ ਕਿ ਵਾਕਈ ਕਿਸੇ, ਤਾਂ ਉੱਥੇ ਅਸੀਂ ਕੁਝ ਵੈਂਡਰਸ ਜਿਹਦੇ ਵਿੱਚ ਬਹੁਤ ਸਾਰੇ ਜਿਹੜੀ ਕੰਪਨੀਆਂ ਜਿਵੇਂ ਬਰਿਸਟਾ, ਬਾਸਕਿਨ ਰੋਬਿਨਸ, ਡੋਮੀਨੋਜ਼, ਸਬਵੇਜ਼, ਇਹਨੀ ਜਿਹੜਾ ਸੰਪਰਕ ਕੀਤਾ, ਉਹ ਆਪਣੇ ਕਾਊਂਟਰਸ ਲਗਾਉਣਾ ਚਾਹੁੰਦੇ, ਤਾਂ ਉਹ ਜੇ ਕਿਸੇ ਦੀ ਇੱਛਾ ਹੋਊਗੀ, ਉਹ ਆਪਣੇ ਪੈਸੇ ਦੇ ਕੇ ਕਰ ਸਕਦੇ।
ਸਰ, ਉੱਥੇ ਟੈਂਟ ਸਿਟੀ ਦੇ
ਸੰਤਾਂ ਦਾ ਪੁੱਛਿਆ ਜੀ ਤੁਹਾਨੂੰ ਜੀ, ਕਿੰਨੀ ਡਿਟੇਲ ਆ, ਕਿੰਨੇ ਕੁ ਆਉਣਗੇ ਬੰਦੇ, ਮੈਂ ਕਿੰਨੇ ਕੁ ਜਿਹੜੇ ਸੰਤ ਮਹਾਂਪੁਰਸ਼ ਹੈ?
ਹਾਂਜੀ ਜੀ, ਆਪ ਜੀ ਪੁੱਛ ਰਹੇ ਸੀ। ਖੁਦ ਜਾ ਕੇ ਹਜੂਰ ਸਾਹਿਬ ਖੁਦ ਜਾ ਕੇ ਜਿਹੜਾ ਬੇਨਤੀ ਕਰਕੇ ਆਏ ਸੀ ਜਥੇਦਾਰ ਜੀ ਨੂੰ, ਤੇ ਉਹਨੇ ਕਿਹਾ ਸੀ ਮੈਂ ਨਿੱਜੀ ਤੌਰ ਤੇ ਕੋਈ ਨਾ ਕੋਈ ਜ਼ਰੂਰ ਆਊਗਾ, ਕਿਉਂਕਿ ਉਹ ਬਹੁਤ ਘੱਟ ਨਿਕਲਦੇ ਸੇਵਾ ਤੋਂ। ਪਟਨਾ ਸਾਹਿਬ ਵੀ ਪ੍ਰਧਾਨ ਸਾਹਿਬ ਨਾਲ ਮੇਰੀ ਲਗਾਤਾਰ ਗੱਲ ਹੋ ਰਹੀ ਹੈ, ਉੱਥੋਂ ਵੀ ਜ਼ਰੂਰ ਆਉਣਗੇ। ਤੇ ਮੈਂ ਖੁਦ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਕੀਤੀ ਹੈ ਤੇ ਉਹਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਜ਼ਰੂਰ ਜਿਹੜਾ ਹੈ, ਕਿਉਂਕਿ ਸਿੱਖ ਪੰਥ ਦੀ ਜਿਹੜੀ ਅਗਵਾਈ ਹੈ ਤੇ ਸਾਡੀ ਇਹ ਮੇਰੀ ਵੀ ਦਿਲੀ ਇੱਛਾ ਹੈ, ਖੁਦ ਮੁੱਖ ਮੰਤਰੀ ਸਾਹਿਬ ਦੀ ਇੱਛਾ ਹੈ ਕਿ ਜਿਹੜੇ ਸਾਡੇ ਫਾਈਨਲ ਸਪੀਕਰ ਹੋਣ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ। ਅਸੀਂ ਉਹਨਾਂ ਨੂੰ ਨਿੱਜੀ ਤੌਰ ਤੇ ਬੇਨਤੀ ਕੀਤੀ ਹੈ ਤੇ ਉਹਨੇ ਕਿਹਾ ਮੈਂ ਜ਼ਰੂਰ ਵਿਚਾਰ ਕਰਾਂਗਾ।
ਇਸੇ ਤਰੀਕੇ ਸਰ ਜਿਹੜੇ
ਸਰ, ਟੈਂਟ ਸਿਟੀ ਦੇ ਵਿੱਚ ਜੇ ਸਿਕਿਉਰਿਟੀ ਦੇ ਪੂਰੇ ਪ੍ਰਬੰਧ, CCTV ਲਾਏ, ਸਿਕਿਉਰਿਟੀ ਦੇ ਪ੍ਰਬੰਧ ਕੀ ਹੈ ਤੇ ਉੱਥੇ ਦੇ ਵਾਹਨਾਂ ਤੇ ਲੋਕ ਆਉਣ ਜਾਣ ਦਾ ਕੀ ਪ੍ਰਬੰਧ ਹੈ?
ਬਿਲਕੁਲ ਜੀ, ਬਿਲਕੁਲ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸਾਰੀ ਪਾਰਕਿੰਗਸ ਜਿਹੜੀਆਂ ਹੈ, ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਹੈ। ਤੇ ਫਿਰ ਪਾਰਕਿੰਗਾਂ ਤੋਂ ਅੱਗੇ ਸਾਡੇ 500 ਈ ਰਿਕਸ਼ਾਸ ਪਲੱਸ 65 ਮਿਨੀ ਬੱਸਸ ਜਿਹੜੀਆਂ ਹਰ ਵੇਲੇ ਉਹ ਜਿਹੜੀਆਂ ਜਿਹੜੀ ਸੰਗਤ ਆਊਗੀ, ਤੁਸੀਂ ਆਪਣੇ ਪਰਿਵਾਰ ਨਾਲ ਈ ਰਿਕਸ਼ਾ 'ਚ ਬੈਠੋ, ਜਿੱਥੇ ਤੁਹਾਡੀ ਇੱਛਾ ਹੈ। ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਪਹਿਲਾਂ ਜਾਣਾ, ਤੁਸੀਂ ਤਖਤ ਸਾਹਿਬ ਜਾਣਾ, ਤੁਸੀਂ ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ, ਚਰਨ ਗੰਗਾ ਸਟੇਡੀਅਮ ਜਾਣਾ ਚਾਹੁੰਦੇ ਹੋ, ਕਿਲ੍ਹਾ ਆਨੰਦਗੜ੍ਹ ਸਾਹਿਬ ਨਤਮਸਤਕ ਹੋਣਾ ਚਾਹੁੰਦੇ ਹੋ, ਤੁਸੀਂ ਤੁਹਾਨੂੰ ਉੱਥੋਂ ਜਿਹੜੇ ਈ ਰਿਕਸ਼ਾ ਤੋਂ ਲੈ ਕੇ ਜਾਣਗੇ। ਮੈਂਬਰ ਵੱਧ ਨੇ ਤਾਂ ਸਾਡੇ ਕੋਲ ਜਿਹੜੀਆਂ ਮਿਨੀ ਬੱਸਿਸ ਵੀ ਹੈ। ਕੋਈ ਵੀ ਪਾਰਕਿੰਗ ਵੈਸੇ ਵੀ ਅਸੀਂ 3.5 ਕਿਲੋਮੀਟਰ ਤੋਂ ਦੂਰ ਕੋਈ ਵੀ ਪਾਰਕਿੰਗ ਜਿਹੜੀ ਹੈ ਨਹੀਂ ਬਣਾਈ, ਤਾਂ ਕਿ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਸੰਗਤ ਆਵੇ ਤੇ ਉਹਨਾਂ ਪਾਰਕਿੰਗਾਂ 'ਚ ਹਰ ਤਰ੍ਹਾਂ ਦੀ ਵਿਵਸਥਾ ਉਹ ਕੀਤਾ। ਆਲਰੇਡੀ ਕੱਲ੍ਹ DGP Punjab ਉਹ ਇੱਥੇ ਆਏ ਹੋਏ ਸੀ, ਉਹ ਸਿਕਿਉਰਿਟੀ ਮੇਜਰਸ ਦੇ ਉੱਤੇ ਤੁਹਾਨੂੰ ਆਲਰੇਡੀ ਬਰੀਫ ਕਰ ਚੁੱਕੇ ਨੇ। ਲਗਭਗ 8000 ਤੋਂ ਵੱਧ ਜਿਹੜੇ ਪੁਲਿਸ ਕਰਮੀ ਆ ਉਹ ਜਿਹੜਾ ਤੈਨਾਤ ਹੋਣਗੇ। ਟ੍ਰੈਫਿਕ ਪਲਾਨਸ ਜਿਹੜੇ ਆ, ਸਾਰੀ ਪਾਰਕਿੰਗ ਜਿਵੇਂ ਦੱਸਿਆ, ਉਹ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੱਸਦੇ ਰਵਾਂਗੇ ਕਿਵੇਂ ਤੁਸੀਂ ਮੈਪ ਮਾਈ ਇੰਡੀਆ ਤੇ ਜਾਂ ਗੂਗਲ ਦੇਖ ਸਕਦੇ ਹੋ ਕਿਹੜੀ ਪਾਰਕਿੰਗ ਤੁਹਾਨੂੰ ਸੂਟ ਕਰਦੀ ਹੈ, ਉਹ ਸਾਰੀ ਡਿਟੇਲਸ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਸਾਂਝੇ ਕਰਾਂਗੇ।
ਪੰਜਾਬ ਦੇ ਸਾਰੇ
ਟੈਨਸ਼ਨ ਹੈ, ਜਦੋਂ ਵੀ ਕੋਈ ਅਸੀਂ ਹਰ ਵੇਲੇ ਹਾਜ਼ਰ ਹੈ। ਤੇ ਇਹ ਕੋਈ ਇਹ ਨਹੀਂ ਕਿ ਇਹਨਾਂ ਦਾ ਪ੍ਰੋਗਰਾਮ ਹੈ ਨਾ, ਗੁਰੂ ਸਾਹਿਬ ਸਭ ਦੇ ਸਾਂਝੇ, ਤੇ ਅਸੀਂ ਸਾਰੇ ਜਿਹੜੇ ਆ ਇੱਕ ਨਿਮਾਣੇ ਸੇਵਕ ਹੋ ਕੇ ਅਸੀਂ ਇਸ
ਠੀਕ ਹੈ।
ਸਰ, ਇੱਕ
ਆ ਜਾਵੇ ਤੇ ਸ਼ਾਮੀ 6 ਵਜੇ ਬੱਸਾਂ ਫ੍ਰੀ ਆਫ ਕਾਸਟ, ਇਹ ਮਾਨ ਸਾਹਿਬ ਦੇ ਵੱਲੋਂ ਫ੍ਰੀ ਆਫ ਕਾਸਟ ਹਰ ਵਿਧਾਨ ਸਭਾ ਚੋਂ ਤਿੰਨੋਂ ਦਿਨ, ਤਾਂ ਕਿ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਆ ਕੇ ਨਤਮਸਤਕ ਹੋ ਸਕਣ। ਐਦਾਂ ਹੀ ਅਨੰਦਪੁਰ ਸਾਹਿਬ ਹਲਕੇ ਦੇ ਲਈ ਰੋਜ਼ਾਨਾ 150 ਬੱਸਾਂ 23, 24, 25 ਆਸ-ਪਾਸ ਦੇ ਪਿੰਡਾਂ 'ਚ ਵੀ ਜਿਹੜੀ ਫ੍ਰੀ ਸੇਵਾ ਹੈ ਤਿੰਨੋਂ ਦਿਨ ਚੱਲੇਗੀ।
ਸਰ, ਦੇਸ਼ ਵਿਦੇਸ਼
ਸਰ ਸਕੂਲਾਂ ਦੇ ਵਿੱਚ
ਬੰਦੋਬਸਤ ਸਾਡੇ ਕੋਲ 200 ਤੋਂ ਵੱਧ ਮੀਡੀਆ ਕਰਮੀਆਂ ਲਈ ਅਸੀਂ ਸਪੈਸ਼ਲ ਕੋਈ ਕਮਿਊਨੀਕੇਸ਼ਨ ਗੈਪ ਹੋਣਾ, ਇੱਕ ਡੈਡੀਕੇਟਿਡ ਮੀਡੀਆ ਸੈਂਟਰ ਇਸੇ ਲਈ ਬਣਾਇਆ ਗਿਆ। ਤੇ ਸਾਡੇ ਕੋਲ 200 ਤੋਂ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਬਾਕੀ ਤੁਸੀਂ ਸਹੀ ਕਿਹਾ, ਤੇ ਅਸੀਂ ਇਹ ਚਾਹੁੰਦੇ ਵੀ ਹਾਂ ਕਿ ਪੂਰੀ ਦੁਨੀਆ ਦਾ ਮੀਡੀਆ ਇੱਥੇ ਆਵੇ, ਤਾਂ 200 ਤੋਂ ਵੱਧ ਮੀਡੀਆ ਕਰਮੀਆਂ ਦੇ ਰਹਿਣ ਦਾ ਹਰ ਤਰ੍ਹਾਂ ਦਾ ਬੰਦੋਬਸਤ, ਪਲੱਸ ਕਿਉਂਕਿ ਉਹ ਆਉਣਗੇ ਤਾਂ ਉਹਨਾਂ ਨੂੰ high speed internet facilities, computer system, desktop, ਉਹ ਵੀ ਸਾਰਾ ਸਾਡਾ ਜਿਹੜਾ ਬੰਦੋਬਸਤ ਅਸੀਂ ਕਰ ਰਹੇ ਹਾਂ।
ਐਜੂਕੇਸ਼ਨਲ ਇੰਸਟੀਟਿਊਸ਼ਨ ਜਿਹੜੇ ਹੈਗੇ ਆ, ਵੀ ਕਿਤੇ ਅਨੰਦਪੁਰ ਸਾਹਿਬ ਬੰਦ?
ਜਿਹੜੇ ਬਿਲਕੁਲ ਪੈਰੀਫਰੀ 'ਚ ਨੇ, ਕਿ ਉੱਥੇ ਫਿਰ ਪੋਸੀਬਲ ਹੀ ਨਹੀਂ ਹੋਊਗਾ, ਉਹਨਾਂ ਨੂੰ ਉਹ ਬੰਦ ਰੱਖਾਂਗੇ। ਕੁਝ ਸਕੂਲ 3 ਦਿਨ ਲਈ ਬੰਦ ਹੈ, ਕੁਝ 5, ਜਿਹੜੇ ਬਿਲਕੁਲ ਸ਼ਹਿਰ ਦੇ ਨੇ ਉਹ 5 ਦਿਨ ਲਈ ਬੰਦ ਹੈ, ਬਾਕੀ ਜਿਹੜੇ ਨਾਰਮਲ ਚ।
ਤੇ ਜਿਹੜੀ ਯਾਤਰਾ ਸੀਸ ਭੇਟ ਯਾਤਰਾ ਹੋਣੀ, ਥੋੜ੍ਹਾ ਉਹਦੇ ਬਾਰੇ ਬਰੀਫਿੰਗ ਦੇ ਦਿਓ ਵੀ।
ਸੀਸਗੰਜ ਸਾਹਿਬ ਤੱਕ ਉਹ ਜਿਹੜਾ ਨਗਰ ਕੀਰਤਨ ਹੋਊਗਾ, ਬਹੁਤ ਹੀ ਅਲੌਕਿਕ ਜਿਹੜਾ ਉਹ ਨਗਰ ਕੀਰਤਨ ਹੋਊਗਾ।
ਇਹਦੇ ਵਿੱਚ ਸਾਰੀ ਕੈਬਨਿਟ ਜਿਹੜੀ ਹੋਊਗੀ ਸ਼ਾਮਲ?
ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਵਿਧਾਇਕ, ਸਾਰੇ ਸਾਥ ਰਹੇ ਹਾਂ। ਗੁਰੂ ਘਰ ਸਭ ਦੇ ਸਾਂਝੇ ਨੇ। ਸਾਡੇ ਲਈ ਅਸੀਂ ਜੋ ਜੋ ਵੀ ਅੱਜ ਤੱਕ ਸਾਡੇ ਵੱਲੋਂ ਉਹਨਾਂ ਵੱਲੋਂ ਡਿਮਾਂਡ ਆਈ ਹੈ।